ਆਪਾਂ ਨੂੰ ਇੱਥੇ ਸੰਗ ਆਉਂਦੀ ਹੈ ਜਦੋਂ ਆਪਾਂ ਕੋਈ ਵੀ ਕੰਮ ਛੋਟਾ ਕਰਦੇ। ਮੈਂ ਕਰਦਾ, ਮੈਨੂੰ ਵੀ ਰਿਸ਼ਤੇਦਾਰਾਂ ਨੇ ਕਿਹਾ ਸੀ, ਵਿੱਚੋਂ ਸਾਡੇ ਹੈਗੇ ਦੋ ਚਾਰ ਰਿਸ਼ਤੇਦਾਰਾਂ ਨੇ ਕਿਹਾ ਸੀ ਵੀ ਤੂੰ ਕੀ ਕਰਨ ਲੱਗਾ। ਮੈਂ ਕਿਹਾ ਨਹੀਂ, ਮੈਂ ਕਿਹਾ ਵੀ ਇੱਕ ਵਾਰ ਤਾਂ ਮੈਂ ਕਰੂੰਗਾ। ਅੱਜ ਦੀ ਘੜੀ ਦੇ ਵਿੱਚ ਫਿਲਹਾਲ ਮੈਂ ਠੀਕ ਆ।
ਜੇ ਪੰਦਰਾਂ ਲੱਖ ਰੁਪਈਆ ਵੀ ਲਾ ਕੇ ਇੱਥੇ ਕੰਮ ਚਲਾ ਲਵੇ ਸਹੀ ਤਰ੍ਹਾਂ, ਨਾਲੇ ਏਸੀ 'ਚ ਬਹਿ ਕੇ ਕੰਮ ਕਰਨਗੇ, ਨਾਲੇ ਵਧੀਆ ਚੱਲੂਗਾ। ਜਿਸ ਨੇ ਇੱਥੇ ਕਰਨਾ, ਜਿਸ ਦੇ ਵੀ ਨਹੀਂ, ਜਿਹਨੂੰ ਦੀਂਦਾ ਵੀ ਇੱਥੇ ਕੰਮ ਹੈ ਨਹੀਂ, ਉਹ ਤਾਂ ਬਾਹਰ ਜਾ ਹੀ ਰਹੇ ਆ।
ਜੌਬ ਕਰਦੇ ਪਰ ਕਿਸੇ ਦੇ ਥੱਲੇ ਸੀਗੇ। ਇੱਥੇ ਹੁਣ ਮੈਂ ਆਪਦੇ ਕੰਮ ਦਾ ਖੁਦ ਮਾਲਕ ਹਾਂ। ਪੰਜ ਸਾਲ ਜੌਬ ਕੀਤੀ ਆ, ਡਿਊਟੀਆਂ ਜਾਂਦਾ ਰਿਹਾ, ਪਰ ਉੱਥੇ ਤਾਂ ਛੁੱਟੀ ਲੈਣੀ ਵੀ ਇੰਨੀ ਔਖੀ ਸੀਗੀ ਕਿ ਸਾਨੂੰ ਛੁੱਟੀ ਵੀ ਨਹੀਂ ਦਿੰਦੇ ਸੀਗੇ। ਇੱਥੇ ਹੁਣ ਆਪਦੀ ਮਰਜ਼ੀ ਦੇ ਮਾਲਕ ਆ, ਢਿੱਲ ਮੈਸਾ ਜਦੋਂ ਮਰਜ਼ੀ ਆਪਦੀ ਛੁੱਟੀ ਮਾਰ ਸਕਦੇ।
ਪੰਜਾਬੀਆਂ ਨੂੰ ਸਪੋਰਟ ਕਰੋ, ਆਪਾਂ ਪ੍ਰਵਾਸੀਆਂ ਨੂੰ ਸਪੋਰਟ ਕਰਦੇ ਆ, ਉਹਨਾਂ ਤੋਂ ਖਾਂਦੇ ਆ ਕਿ ਆਪਾਂ ਸਹੀ ਚੀਜ਼ ਸਫਾਈ ਨਾਲ ਬਣਾਉਂਦੇ ਆ, ਬਿਲਕੁਲ ਘਰੋਂ ਬਣ ਕੇ ਆਉਂਦੀ ਆ, ਤੇ ਵੀ ਆਪਾਂ ਇਹ ਕਹਿੰਦੇ ਆ ਵੀ ਸਾਨੂੰ ਸਪੋਰਟ ਕਰੋ।
ਕੁਛ ਮੈਂ ਇਹਨਾਂ ਤੋਂ ਸਿੱਖ ਲਿਆ, ਕੁਛ ਇਹਨਾਂ ਨੇ ਮੇਰੇ ਤੋਂ ਸਿੱਖ ਲਿਆ।
ਅੱਛਾ।
ਹਾਂਜੀ, ਇਦਾਂ ਕਰਕੇ ਰਲ
ਰਲ ਮਿਲ ਕੇ ਕਰੀ ਜਾਂਦੇ।
ਹਾਂਜੀ, ਬਾਕੀ ਤੁਹਾਨੂੰ ਪਤਾ ਵੀ ਔਰਤਾਂ ਘਰੇ ਹਰ ਇੱਕ ਕੰਮ ਕਰ ਲੈਂਦੀਆਂ ਕੁਕਿੰਗ ਦਾ, ਤੇ ਵੀ ਛੇਤੀ ਆ ਗਿਆ ਕਰਨਾ, ਆ ਗਿਆ ਇਹ ਕੰਮ।
ਹਾਂਜੀ ਰਲ ਮਿਲ ਕੇ ਜਾਣੀ ਕਿ ਕੁਆਲਿਟੀ ਇੱਕ ਤਿਆਰ ਹੋ ਗਈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ R M B television. ਜਿਵੇਂ ਕਿਹਾ ਜਾਂਦਾ ਹੈ ਵੀ ਪੰਜਾਬੀ ਕੰਮ ਤੋਂ ਵਿਹਲੇ ਹੋ ਗਏ, ਕੰਮ ਨਹੀਂ ਕਰਦੇ, ਪਰ ਕਈ ਕਈ ਅਜਿਹੀਆਂ ਉਦਾਹਰਨਾਂ ਆਉਂਦੀਆਂ ਜਦੋਂ ਪੰਜਾਬੀ ਲਗਾਤਾਰ ਹੁਣ ਕੰਮ ਨੂੰ ਜੁਟੇ ਨੇ। ਇਹ ਅਕਸਰ ਗੱਲ ਪੰਜਾਬ 'ਚ ਚੱਲਦੀ ਹੈ ਵੀ ਪ੍ਰਵਾਸੀ ਲੋਕ ਰੇਹੜੀਆਂ, ਫਾਸਟ ਫੂਡ ਦਾ ਕੰਮ ਕਰ ਰਹੇ ਨੇ, ਪਰ ਅੱਜ ਅਸੀਂ ਪਹੁੰਚੇ ਹਾਂ ਆਦੇਸ਼ ਯੂਨੀਵਰਸਿਟੀ ਦੇ ਬਿਲਕੁਲ ਸਾਹਮਣੇ, ਜਿੱਥੇ ਇੱਕ ਪੰਜਾਬੀ ਪਰਿਵਾਰ, ਆਪਾਂ ਕਹਿ ਸਕਦੇ ਹਾਂ ਪਤੀ ਪਤਨੀ, ਫਾਸਟ ਫੂਡ ਦਾ ਕੰਮ ਕਰ ਰਹੇ ਨੇ ਤੇ ਇਹਨਾਂ ਨਾਲ ਗੱਲਬਾਤ ਆਪਾਂ ਸਾਂਝੀ ਕਰਾਂਗੇ ਵੀ ਕਦੋਂ ਤੋਂ ਇਹ ਇਹਨਾਂ ਨੇ ਕੰਮ ਸ਼ੁਰੂ ਕੀਤਾ ਤੇ ਹੁਣ ਕੀ ਮਾਹੌਲ ਹੈ ਤੇ ਕੰਮ ਕਰਕੇ ਕਿਵੇਂ ਮਹਿਸੂਸ ਕਰਦੇ ਨੇ, ਜਿਵੇਂ ਆਮ ਚਰਚਾ ਚੱਲਦੀ ਹੈ ਤਾਂ ਉਹ ਸਾਰੀਆਂ ਗੱਲਾਂ ਬਾਤਾਂ ਅਸੀਂ ਇਹਨਾਂ ਨਾਲ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਆਰ ਹਾਂਜੀ, R M B T V ਦਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਠਾਕ ਹੋ? ਅੱਛਾ, ਇੱਥੇ ਫਿਰ ਕਦੋਂ ਸ਼ੁਰੂਆਤ ਕੀਤੀ ਕੰਮ ਦੀ?
ਬਾਈ ਜੀ ਇੱਥੇ ਸਾਲ ਹੋ ਗਿਆ ਜੀ ਸਾਨੂੰ, ਸਾਲ ਹੋ ਗਿਆ ਇਸ ਕੰਮ ਕੀਤੇ ਨੂੰ, ਫਾਸਟ ਫੂਡ ਦੇ ਨੂੰ।
ਹੂੰ। ਅੱਛਾ।
ਤੇ ਠੀਕ ਆ, ਬਾਕੀ ਰਿਸਪੌਂਸ ਮਿਲ ਰਿਹਾ ਵਧੀਆ।
ਅੱਛਾ।
ਹਾਂਜੀ, ਉਸ ਤੋਂ ਪਹਿਲਾਂ ਅਸੀਂ ਉੱਧਰ ਖਾਣੇ ਦਾ ਕੀਤਾ ਸੀਗਾ, ਮੰਨ ਕੇ ਚੱਲੋ ਕਿ ਸਾਨੂੰ ਨਹੀਂ ਉਹ ਇੰਨਾ ਜ਼ਿਆਦਾ ਬੈਨੀਫਿਟ ਲੱਗਿਆ ਉਹ 'ਚ।
ਅੱਛਾ।
ਇਸ ਤੋਂ ਬਾਅਦ ਫਿਰ ਅਸੀਂ ਇੱਧਰ ਫਾਸਟ ਫੂਡ ਦਾ ਕੀਤਾ ਤੇ ਹੁਣ ਠੀਕ ਆ, ਵਧੀਆ ਪ੍ਰੋਪਰ ਆ। ਬਾਕੀ ਕੁਆਲਿਟੀ ਦਾਰ ਚੀਜ਼ ਹੁੰਦੀ ਆਪਣੇ ਕੋਲ ਜੋ ਵੀ ਹੁੰਦੀ।
ਕਿਹੜੇ ਪਿੰਡ ਤੋਂ ਤੁਸੀਂ ਆਉਂਦੇ ਹੋ?
ਅਸੀਂ ਕੋਟਭਰੇ ਤੋਂ ਜੀ।
ਅੱਛਾ, ਕੋਟਭਰੇ।
ਹਾਂਜੀ।
ਇਹ ਤਾਂ ਕਾਫੀ ਦੂਰ ਆ ਨਾ?
ਹਾਂਜੀ, ਇੱਥੋਂ ਹੈਗਾ ਆਪਣਾ ਪੱਚੀ ਕਿਲੋਮੀਟਰ ਹੈ ਜੀ। ਹਾਂਜੀ।
ਇਹ ਫਿਰ ਮਨ 'ਚ ਕਿੱਦਾਂ ਆਈ ਇਹ ਇਹ ਕੰਮ ਕਰਨ ਦੀ?
ਇਹ ਬਈ ਇੱਦਾਂ ਸੀਗਾ, ਮੈਂ ਨਾ ਪਹਿਲਾਂ ਜੋਬ ਵੀ ਕੀਤੀ ਆ ਪੰਜ ਸਾਲ।
ਅੱਛਾ।
ਕਾਰਗਿਲ ਫੈਕਟਰੀ ਦੇ ਵਿੱਚ ਸੁਪਰਵਾਈਜ਼ਰ ਰਿਹਾ, ਪੈਕਿੰਗ ਸੁਪਰਵਾਈਜ਼ਰ।
ਅੱਛਾ।
ਮੰਨ ਕੇ ਚੱਲੋ ਉੱਥੋਂ ਮੈਂ ਆਪਣਾ ਦੋ ਹਜ਼ਾਰ ਇੱਕੀ ਦੇ ਵਿੱਚ ਆ ਗਿਆ ਸੀ ਛੱਡ ਕੇ।
ਕਿੰਨਾ ਸਮਾਂ ਕਰੀ ਉੱਥੇ?
ਉੱਥੇ ਪੰਜ ਸਾਲ ਕੀਤਾ ਜੀ।
ਅੱਛਾ।
ਉਸ ਤੋਂ ਬਾਅਦ ਮੈਂ ਮੁੜ ਕੇ ਫਿਰ ਮੈਨੂੰ ਇਹ ਹੋਇਆ ਵੀ ਕੋਈ ਆਪਦਾ ਕੰਮ ਕਰੀਏ, ਵੀ ਆਪਦੇ ਕੰਮ ਦੇ ਵਿੱਚ ਦੇਖੀਏ, ਕਿਉਂਕਿ ਬਾਈ ਉੱਥੇ ਪਤਾ ਕੀ ਗੱਲ ਆ, ਕੰਮ ਤਾਂ ਕਰਦੇ ਸੀਗੇ, ਚਲੋ ਮੰਨਦੇ ਜੋਬ ਕਰਦੇ, ਪਰ ਕਿਸੇ ਦੇ ਥੱਲੇ ਸੀਗੇ।
ਅੱਛਾ। ਹੂੰ। ਹੂੰ।
ਇੱਥੇ ਹੁਣ ਮੈਂ ਆਪਦੇ ਕੰਮ ਦਾ ਖੁਦ ਮਾਲਕ ਆ।
ਇੱਥੇ ਕਿਸੇ ਦੇ ਥੱਲੇ ਨਹੀਂ ਗਾ, ਕਹਿਣ ਦਾ ਮਤਲਬ ਵੀ।
ਕਿੰਨੇ ਘੰਟੇ ਕੰਮ ਕਰਦੇ ਹੋ ਫਿਰ ਇੱਥੇ?
ਇੱਥੇ ਵੀਰ ਜੀ ਹੁਣ ਜਿਵੇਂ ਗਰਮੀ ਆ, ਗਰਮੀ ਦੇ ਵਿੱਚ ਤਾਂ ਮੰਨ ਕੇ ਚੱਲੋ ਵੀ ਤਿੰਨ ਵਜੇ ਤੋਂ ਲੈ ਕੇ ਸ਼ਾਮ ਤੋਂ ਰਾਤ ਦੇ ਦਸ ਵਜੇ ਤੱਕ ਆ। ਜਿਵੇਂ ਟਾਈਮ ਹੁਣ ਅੱਗੇ ਮਹਾ ਠੰਡ ਦਾ ਆ ਜਾਊਗਾ, ਉਸ ਹਿਸਾਬ ਨਾਲ ਫਿਰ ਟਾਈਮ ਅੱਗੇ ਨੂੰ ਵਧੀ ਜਾਊ, ਪਿੱਛੋਂ ਘੱਟ ਹੁੰਦਾ ਜਾਊਗਾ।
ਠੰਡ ਦਾ
ਇਹ ਮੰਨ ਕੇ ਚੱਲੋ ਗਿਆਰਾਂ ਤੋਂ ਫਿਰ ਅਸੀਂ ਠੰਡ ਦੇ ਵਿੱਚ ਗਿਆਰਾਂ ਤੋਂ ਅੱਠ, ਸਾਢੇ ਅੱਠ ਇੱਦਾਂ ਕਰਦੇ ਹਾਂ। ਹਾਂਜੀ।
ਜਿਵੇਂ ਆਪਾਂ ਕਹਿੰਦੇ ਆ ਵੀ ਕੋਈ ਚੀਜ਼ਾਂ ਸਿੱਖਣੀਆਂ ਹੁੰਦੀਆਂ ਖਾਣ ਪੀਣ ਵਾਲੀਆਂ, ਜਿਵੇਂ ਘਰਾਂ 'ਚ ਵੀ ਔਰਤਾਂ ਗਾਂਹ ਆਪਣੇ ਵੱਡੇ ਬਜ਼ੁਰਗ ਔਰਤਾਂ ਸਿੱਖਦੀਆਂ, ਤਾਂ ਤੁਸੀਂ ਇਹ ਚੀਜ਼ਾਂ ਕਿੱਥੋਂ ਸਿੱਖੀਆਂ ਬਣਾਉਣਾ ਸਾਰਾ ਕੁਝ? ਜਿਵੇਂ ਆਮ ਚੀਜ਼ਾਂ ਨਾਲੋਂ ਤਾਂ ਫਾਸਟ ਫੂਡ ਥੋੜਾ ਵੱਖਰਾ ਹੁੰਦਾ।
ਹਾਂਜੀ, ਇਹ ਵੀਰ ਜੀ ਮੈਂ ਨਾ ਕੁਕਿੰਗ ਤੋਂ ਪਹਿਲਾਂ ਦਾ ਹੀ ਸ਼ੌਂਕ ਸੀ ਮੈਨੂੰ ਕੁਕਿੰਗ ਦਾ। ਇੱਕ ਮੇਰੀ ਮਿਸਿਜ ਆ ਜਿਹੜੀ, ਉਹ ਵੀ ਮੰਨ ਕੇ ਚੱਲੋ ਕਿ ਇਸ ਕੰਮ ਦੇ ਵਿੱਚ ਉਹ ਆ, ਘਰੇ ਬਣਾਉਂਦੇ ਰਹਿੰਦੇ ਸੀ ਅਸੀਂ, ਮੰਨ ਕੇ ਚੱਲੋ ਕੁਛ ਨਾ ਕੁਛ
ਘਰੇ ਬਣਾਉਂਦੇ ਸੀ, ਐਕਸਪੀਰੀਅੰਸ ਸੀਗਾ।
ਹਾਂਜੀ,
ਐਕਸਪੀਰੀਅੰਸ ਸੀਗਾ, ਘਰੇ ਬਣਾਉਂਦੇ ਰਹਿੰਦੇ ਸੀਗੇ। ਫਿਰ ਉਸ ਤੋਂ ਅਸੀਂ ਸੋਚਿਆ ਕਿ ਇਹ ਕਹਿੰਦੇ ਵੀ ਆਪਾਂ ਆਪਦਾ ਕੰਮ ਤੋਰੀਏ। ਫਿਰ ਉਸ ਤੋਂ ਅਸੀਂ ਕਿਹਾ ਵੀ ਚਲੋ ਦੇਖਦੇ ਹਾਂ, ਆਪਾਂ ਫਾਸਟ ਫੂਡ ਦਾ ਕਰਦੇ ਹਾਂ, ਤੇ ਵੀ ਇਸ ਕਰਕੇ ਅਸੀਂ ਫਿਰ ਫਾਸਟ ਫੂਡ ਦਾ ਕੰਮ।
ਤੁਸੀਂ ਵੀ ਨਾਲ ਹੀ ਹੁੰਦੇ ਹੋ ਹਮੇਸ਼ਾ?
ਹਾਂਜੀ ਹਾਂਜੀ, ਅਸੀਂ ਹਮੇਸ਼ਾ ਨਾਲ ਹੀ ਹੁੰਦੇ ਹਾਂ।
ਬਣਾਉਂਦੇ ਤੁਸੀਂ ਹੋ?
ਹਾਂਜੀ, ਦੋਨੋਂ ਹੀ ਬਣਾਉਂਦੇ ਹਾਂ।
ਬਣਾ ਲੈਂਦੇ।
ਹਾਂਜੀ।
ਤੇ ਜਿਵੇਂ ਹੁਣ ਆਮ ਹੁੰਦਾ ਵੀ ਕਈ ਵਾਰੀ ਸੰਗ ਲੱਗਦੀ ਹੈ ਜਾਂ ਹੋਰ ਚੀਜ਼ਾਂ ਹੁੰਦੀਆਂ, ਇਹ ਇਹ ਚੀਜ਼ਾਂ ਤੋਂ ਤਾਂ ਤੁਹਾਨੂੰ ਹੈਗੇ ਕੋਈ?
ਨਹੀਂ ਵੀਰ ਜੀ, ਪਹਿਲਾਂ ਪਹਿਲਾਂ ਸੀਗਾ ਤੇ ਹੁਣ ਫਿਰ ਐਂ ਹੋ ਗਿਆ ਵੀ ਨਹੀਂ, ਵੀ ਆਪਾਂ ਬਾਹਰ ਨਿਕਲ ਕੇ ਵੀ ਆਪਾਂ ਇਹ ਮੈਸੇਜ ਦਈਏ ਵੀ ਨਹੀਂ, ਆਪਾਂ ਕੰਮ ਕਰ ਸਕਦੇ ਹਾਂ, ਕਿ ਆਪਾਂ ਜਦੋਂ ਆਪਣੀ ਨੀਤੀ ਸਹੀ ਹੋਵੇ ਨਾ, ਕਿ ਆਪਾਂ ਹਰ ਇੱਕ ਚੀਜ਼ ਨੂੰ ਆਪਾਂ ਕਰ ਸਕਦੇ ਹਾਂ ਵਧੀਆ ਢੰਗ ਨਾਲ। ਹਾਂਜੀ।
ਤੇ ਇੱਥੇ ਕਿਵੇਂ ਹੈਗਾ ਰਿਸਪੌਂਸ ਲੋਕਾਂ ਦਾ? ਜਿਵੇਂ ਇੱਥੇ ਬੱਚੇ ਵੀ ਹੈਗੇ ਆ, ਹੋਰ ਵੀ ਆਉਂਦੇ ਸਾਰੇ?
ਰਿਸਪੌਂਸ ਵਧੀਆ ਵੀਰ ਜੀ, ਰਿਸਪੌਂਸ ਬਹੁਤ ਵਧੀਆ ਵਾ। ਆਰਡਰ ਜਾਂਦੇ ਆ, ਦੇਸ਼ ਵਿੱਚੋਂ ਆਉਂਦੇ ਆ, ਬੱਚੇ ਆਉਂਦੇ ਆ ਖਾਣ, ਬਾਕੀ ਆਊਟਲੈਟ 'ਚ ਆਰਡਰ ਜਾਂਦੇ ਆ ਆਪਣੇ। ਹਾਂਜੀ, ਵਧੀਆ ਰਿਸਪੌਂਸ ਵਧੀਆ ਵਾ, ਕੁਆਲਿਟੀ ਆ ਆਪਣੇ ਕੋਲੇ।
ਤੁਸੀਂ ਇਹਨਾਂ ਤੋਂ ਸਿੱਖਿਆ ਬਣਾਉਣਾ ਫਿਰ?
ਹਾਂਜੀ, ਦੋਨੋਂ ਬਣਾ ਲੈਂਦੇ ਸੀਗੇ। ਮੈਨੂੰ ਇਹ ਕੁਛ ਇਹਨਾਂ ਨੇ ਸਿਖਾਇਆ, ਕੁਛ ਵੀ ਬਸ ਦੇਖ ਦੇਖ ਕੇ ਲੱਗ ਗਏ ਇਹਨਾਂ ਤੋਂ।
ਮੰਨ ਕੇ ਚਲੋ ਕੁਛ ਮੈਂ ਇਹਨਾਂ ਤੋਂ ਸਿੱਖ ਲਿਆ, ਕੁਛ ਇਹਨਾਂ ਨੇ ਮੇਰੇ ਤੋਂ ਸਿੱਖ ਲਿਆ।
ਅੱਛਾ।
ਹਾਂਜੀ, ਇਦਾਂ ਕਰਕੇ ਰਲ, ਹਾਂਜੀ, ਰਲ ਮਿਲ ਕੇ ਜਾਣੀ ਕਿ ਕੁਆਲਿਟੀ ਇੱਕ ਤਿਆਰ ਹੋ ਗਈ।
ਵੀ ਔਰਤਾਂ ਘਰੇ ਹਰ ਇੱਕ ਕੰਮ ਕਰ ਲੈਂਦੀਆਂ ਕੁਕਿੰਗ ਦਾ, ਤੇ ਵੀ ਛੇਤੀ ਆ ਗਿਆ ਕਰਨਾ, ਆ ਗਿਆ ਇਹ ਕੰਮ। ਹਾਂਜੀ।
ਜਿਵੇਂ ਆਪਣੇ ਗੱਲ ਚੱਲਦੀ ਹੈ ਬਈ ਭੈਣ ਜੀ ਵੀ ਜਿਵੇਂ ਸੁਣਦੇ ਕਰਦੇ ਆ ਹਨਾ ਮੀਡੀਆ ਰਾਹੀਂ ਜਾਂ ਅਖਬਾਰਾਂ ਰਾਹੀਂ ਸਾਰੇ ਪਾਸੇ ਵੀ ਪ੍ਰਵਾਸੀ ਕੰਮ ਕਰ ਰਹੇ ਹੈ, ਪੰਜਾਬੀ ਨਹੀਂ ਕਰ ਰਹੇ, ਇਹ ਸਾਰੀਆਂ ਗੱਲਾਂ ਨੂੰ ਤੁਸੀਂ ਕਿਵੇਂ ਲੈਂਦੇ ਹੋ ਭੈਣ ਜੀ?
ਅਸੀਂ ਇਹੀ ਲੈਂਦੇ ਹਾਂ ਜੀ ਕਿ ਪੰਜਾਬੀ ਨਿਕਲ ਕੇ ਬਾਹਰ ਆਉਣ, ਆਪਣਾ ਪੰਜਾਬ ਫੇਰ ਬਚੂਗਾ। ਆਪਣਾ ਪੰਜਾਬ ਬਹੁਤ ਥੱਲੇ ਜਾ ਚੁੱਕਿਆ। ਅੱਜ ਕੱਲ੍ਹ ਜਵਾਨੀ ਜਿਹੜੇ ਮੁੰਡੇ ਬੱਚੇ ਆ, ਉਹ ਨਸ਼ਿਆਂ 'ਚ ਪੈ ਚੁੱਕੇ ਆ। ਪ੍ਰਵਾਸੀਆਂ ਨੇ ਰਾਜ ਕਰ ਲਿਆ ਪੰਜਾਬ 'ਚ ਆ ਕੇ।
ਇਹ ਹੱਥੀਂ ਕਿਰਤ ਕਰਨੀ ਚਾਹੀਦੀ।
ਹਾਂਜੀ।
ਹਾਂਜੀ ਹਾਂਜੀ, ਹੱਥੀਂ ਕਰਤੀ ਵੀਰੇ। ਇਦਾਂ ਜਿੱਦਾਂ ਉਹਨਾਂ ਵੀ ਮੰਨ ਕੇ ਚੱਲੋ ਜੇ ਪੰਜਾਬੀ ਬਾਹਰ ਨਿਕਲਣਗੇ, ਬੱਚੇ ਇਸ ਕੰਮ 'ਚ ਪੈਣਗੇ ਜਾਂ ਹੋਰ 'ਚ ਕਿਸੇ ਵੀ ਕੰਮ 'ਚ ਪੈ ਜਾਣ, ਫਾਇਦੇਮੰਦ ਆ। ਜੇ ਮੰਨ ਕੇ ਚੱਲੋ ਵਿਹਲੇ ਰਹਿ ਗਏ, ਉਹਨਾਂ ਨੇ ਨਸ਼ੇ ਵਾਲੇ ਪਾਸੇ ਨੂੰ ਜਾਣਾ ਹੀ ਜਾਣਾ ਆਟੋਮੈਟਿਕਲੀ। ਜੇ ਨਸ਼ਾ ਨਹੀਂ ਤਾਂ ਆਪਣਾ ਤੁਸੀਂ ਸੋਚ ਕੇ ਦੇਖੋ, ਪੰਜਾਬ ਉਹੀ ਖਾਲੀ ਹੋ ਗਿਆ, ਬਾਹਰ ਨੂੰ ਨਿਕਲ ਗਿਆ ਸਾਰਾ ਪੰਜਾਬ। ਮੇਰੇ ਖੁਦ ਭਾਂਜਾ ਭਾਂਜੀ ਗਏ ਆ, ਸਾਡੇ ਵੀ ਗਏ ਕਈ ਘਰਾਂ 'ਚੋਂ, ਪਰ ਗੱਲ ਇਦਾਂ ਵੀ ਅਕਸਰ ਜੇ ਇੱਥੇ ਕੰਮ ਹੈ ਨਹੀਂ ਤਾਂ ਹੀ ਨਿਕਲਦੇ ਪਏ ਆ। ਜੇ ਆਪਾਂ ਇੱਥੇ ਸੋਚੀਏ ਵੀ ਆਪਾਂ ਇੱਥੇ ਕੰਮ ਕਰੀਏ, ਇੱਕ ਆਪਾਂ ਨੂੰ ਇੱਥੇ ਸੰਗ ਆਉਂਦੀ ਹੈ ਜਦੋਂ ਆਪਾਂ ਕੋਈ ਵੀ ਕੰਮ ਛੋਟਾ ਕਰਦੇ। ਮੈਂ ਕਰਦਾ, ਮੈਨੂੰ ਵੀ ਰਿਸ਼ਤੇਦਾਰਾਂ ਨੇ ਕਿਹਾ ਸੀ ਵਿੱਚੋਂ ਸਾਨੂੰ ਸਾਡੇ ਹੈਗੇ ਦੋ ਚਾਰ ਰਿਸ਼ਤੇਦਾਰਾਂ ਨੇ ਕਿਹਾ ਸੀ ਵੀ ਤੂੰ ਕੀ ਕਰਨ ਲੱਗਾ, ਮੈਂ ਕਿਹਾ ਨਹੀਂ, ਮੈਂ ਕਿਹਾ ਵੀ ਇੱਕ ਵਾਰ ਤਾਂ ਮੈਂ ਕਰੂੰਗਾ, ਪਰ ਵੀ ਅੱਜ ਅੱਜ ਦੀ ਘੜੀ ਦੇ ਵਿੱਚ ਫਿਲਹਾਲ ਮੈਂ ਠੀਕ ਆ।
ਜਦੋਂ ਕਿ ਤੁਸੀਂ ਇੱਥੇ ਮਾਲਕ ਹੋ, ਜੇ ਤੇ ਤੁਸੀਂ ਕੋਈ ਪ੍ਰਾਈਵੇਟ ਜੌਬ ਕਰਦੇ ਹੋ ਉੱਥੇ ਤਾਂ ਫਿਰ ਤੁਸੀਂ ਦੂਜੇ ਦੇ ਮੁਤਾਬਕ ਕਰਨਾ ਪੈਂਦਾ।
ਹਾਂਜੀ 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 ਬਾਈ ਕਰਨਾ ਪੈਂਦਾ ਜੀ। ਮੈਂ ਤੁਹਾਨੂੰ ਦੱਸੀ ਨਾ, ਮੈਂ ਪੰਜ ਸਾਲ ਜੋਬ ਕੀਤੀ ਆ, ਡਿਊਟੀਆਂ ਜਾਂਦਾ ਰਿਹਾ, ਪਰ ਉੱਥੇ ਤਾਂ ਛੁੱਟੀ ਲੈਣੀ ਵੀ ਇੰਨੀ ਔਖੀ ਸੀਗੀ ਕਿ ਸਾਨੂੰ ਛੁੱਟੀ ਵੀ ਨਹੀਂ ਦਿੰਦੇ ਸੀਗੇ।
ਹੂੰ।
ਇੱਥੇ ਹੁਣ ਆਪਦੀ ਮਰਜ਼ੀ ਦੇ ਮਾਲਕ ਆ, ਜੇ ਕੋਈ ਤੋਹਦਾ ਢਿੱਲ ਮਿੱਸ ਆ ਜਦੋਂ ਮਰਜ਼ੀ ਉਹਦੀ ਛੁੱਟੀ ਮਾਰ ਸਕਦੇ ਆ।
ਅੱਛਾ, ਕਦੇ ਮਨ 'ਚ ਭੈਣ ਜੀ ਨਿਰਾਸ਼ਾ ਤਾਂ ਨਹੀਂ ਆਈ ਜਿਵੇਂ ਕੰਮ ਲਗਾਤਾਰ ਕਰ ਰਹੇ?
ਨਹੀਂ ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ। ਆਪਦੇ ਆਪ ਨੂੰ ਪ੍ਰਾਊਡ ਫੀਲ ਹੁੰਦਾ ਕਿ ਹਾਂ, ਅਸੀਂ ਆਪਣੇ ਆਪ ਨੂੰ ਵੀ ਵਧੀਆ ਫੀਲ ਕਰਦੇ ਹਾਂ ਕਿ ਅਸੀਂ ਪੂਰੀ ਵਧੀਆ ਸਫਾਈ ਨਾਲ ਚੀਜ਼ ਖਵਾਉਂਦੇ ਹਾਂ।
ਹੂੰ।
ਬੱਚੇ ਵੀ ਉਹਨੂੰ ਲਾਈਕ ਕਰਦੇ ਆ, ਵਧੀਆ ਖਾਂਦੇ ਆ, ਸਾਨੂੰ thank you ਬੋਲ ਕੇ ਜਾਂਦੇ ਆ ਵੀ ਬਹੁਤ ਅੱਛੀ ਚੀਜ਼ ਬਣੀ ਆ।
ਹੂੰ।
ਇੱਕ ਗੱਲ ਹੋਰ ਆ ਵੀਰ ਜੀ, ਮੰਨ ਕੇ ਚੱਲੋ ਵੀ ਆਪਣਾ ਹਰੇਕ ਪ੍ਰਾਈਸ ਦਾ ਦਸ ਰੁਪਏ ਰੇਟ ਕਈ ਕਹਿ ਦਿੰਦੇ ਜ਼ਿਆਦਾ ਤੁਹਾਡਾ, ਉਹ ਜ਼ਿਆਦਾ ਪਤਾ ਕਿਸ ਕਾਰਨ ਆ, ਕਿਉਂਕਿ ਆਪਾਂ ਜੋ ਵੀ ਸੌਸ ਵਰਤ ਰਹੇ ਹਾਂ ਆਪਾਂ ਕੁਆਲਿਟੀ ਦੀ ਵਰਤ ਰਹੇ ਹਾਂ, ਫਨ ਟ੍ਰਿਪ ਦੀ ਵਰਤ ਰਹੇ ਹਾਂ, ਕੋਈ ਕੁਆਲਿਟੀ ਤੋਂ ਬਿਨਾਂ ਸੌਸ ਨਹੀਂ ਵਰਤਦੇ।
ਠੀਕ ਹੈ।
ਜਿਵੇਂ ਹੁਣ ਪ੍ਰਵਾਸੀ ਆ, ਉਹ ਵੀਹ ਰੁਪਿਆਂ ਦਾ ਬਰਗਰ ਵੀ ਦਿੰਦੇ, ਤੀਹ ਦਾ ਵੀ ਦਿੰਦੇ, ਕਿਉਂਕਿ ਉਹਨਾਂ ਨੇ ਮਾਲ ਵੀ ਅਗਾਂਹ ਉੱਦਾਂ ਦਾ ਪਾਉਣਾ ਵਿੱਚ।
ਹੂੰ।
ਆਪਣੀ ਇਹ ਗੱਲ ਨਹੀਂ ਵੀ ਕਿਸੇ ਦੀ ਸਿਹਤ ਨਾਲ ਆਪਾਂ ਖਿਲਵਾੜ ਕਰੀਏ, ਆਪਾਂ ਇਸੇ ਲਈ ਦਸ ਰੁਪਏ ਮਹਿੰਗਾ ਏ ਕਿ ਆਪਾਂ ਅੱਗੇ ਜੇ ਜਿਹੋ ਜਿਹਾ ਮਿੱਠਾ ਪਾਵਾਂਗੇ ਉਹੋ ਜਿਹਾ ਹੋਊਗਾ।
ਹੂੰ। ਹੂੰ।
ਇਸੇ ਲਈ ਅਸੀਂ ਕੁਆਲਿਟੀ ਚੀਜ਼ ਪਹਿਲਾਂ ਹੀ ਵਰਤਦੇ ਹਾਂ, ਇਸ ਲਈ ਦਸ ਰੁਪਏ ਸਾਡਾ ਮੰਨ ਕੇ ਚਾਲੀ ਰੁਪਏ ਬਰਗਰ ਆ। ਕਈ ਸਾਨੂੰ ਕਹਿ ਦਿੰਦੇ ਵੀ ਤੀਹ ਰੁਪਏ ਬਰਗਰ ਆ, ਵੀ ਤੁਸੀਂ ਕਿਉਂ ਲਾਉਂਦੇ ਹੋ? ਉਹ ਸਾਡਾ ਇਹੀ ਮੈਸੇਜ ਉਹਦੇ ਵਿੱਚ ਕਿ ਮੰਨ ਕੇ ਚੱਲੋ ਇਹ ਬਰਗਰ ਚਾਂ ਚਾਲੀ ਰੁਪਏ ਜੇ ਅਸੀਂ ਬ੍ਰਾਂਡ ਇਹਦੇ ਵਿੱਚ ਕੁਛ ਪਾ ਰਹੇ ਹਾਂ, ਬ੍ਰਾਂਡ ਦੀ ਸੌਸ ਵਗੈਰਾ।
ਭੈਣ ਜੀ, ਜਿਵੇਂ ਇੱਥੇ ਅਦੇਸ਼ ਯੂਨੀਵਰਸਿਟੀ ਹੋਣ ਕਰਕੇ ਕਾਫੀ ਵੱਖ-ਵੱਖ ਰਾਜਾਂ ਤੋਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਵਿਦਿਆਰਥੀ ਆਉਂਦੇ ਆ ਜਾਂ ਲੋਕ ਆ, ਡਾਕਟਰ ਜਿਹੜਾ ਹੈਗੇ ਆ ਨੌਕਰੀ ਕਰਦੇ ਆ, ਉਹ ਆਉਂਦੇ ਆ ਤੁਹਾਡੇ ਕੋਲੇ, ਜਿਹੜੇ ਹੈਗੇ ਸਟੂਡੈਂਟ, ਤਾਂ ਉਹ ਕੀ ਗੱਲਬਾਤ ਹੁੰਦੀ ਹੈ, ਕਿਵੇਂ ਗੱਲਬਾਤ ਕਰਦੇ ਆ ਸਾਰੀ?
ਵਧੀਆ ਕਰਦੇ ਆ ਜੀ, ਗੱਲਬਾਤ ਬਹੁਤ ਵਧੀਆ ਕਰਦੇ ਆ।
ਹੂੰ।
ਵਧੀਆ ਆ ਕੇ ਬਹਿੰਦੇ ਆ ਕਿ ਬਿਲਕੁਲ ਐਂ ਕਹਿੰਦੇ ਆ ਵੀ ਪਰਿਵਾਰ ਵਾਂਗੂ ਲੱਗਦਾ, ਘਰ ਦੀ ਚੀਜ਼ ਬਣੀ ਲੱਗਦੀ ਆ, ਵੀ ਬਿਲਕੁਲ ਜਿਵੇਂ ਅਸੀਂ ਘਰੇ ਖਾਂਦੇ ਪੀਂਦੇ ਹਾਂ ਬਹਿ ਕੇ, ਵੀ ਬਸ ਇਸ ਤਰ੍ਹਾਂ ਹੀ ਲੱਗਦਾ ਵਾ।
ਹੂੰ। ਹੂੰ।
ਵਧੀਆ ਆ ਕੇ ਗੱਲਬਾਤ ਕਰਦੇ ਹੋ ਕਿ ਉਹਨਾਂ ਨੂੰ ਇੰਨਾ ਵੀ ਐਂ ਨਹੀਂ ਫੀਲ ਹੁੰਦਾ ਕਿ ਅਸੀਂ ਕਿੱਥੇ ਬੈਠੇ ਹਾਂ, ਕਿੱਥੇ ਖਾ ਰਹੇ ਹਾਂ, ਅਤੇ ਉਹਨਾਂ ਨੂੰ ਬਿਲਕੁਲ ਘਰ ਵਾਂਗੂ ਫੀਲ ਹੁੰਦਾ।
ਹੂੰ। ਹੂੰ।
ਹਾਂਜੀ।
ਤੇ ਕੋਈ ਸਲਾਹ ਵੀ ਦੇ ਕੇ ਜਾਂਦੇ ਆ ਕਈ ਵਾਰੀ, ਲੱਗਦਾ ਵੀ ਆਹ ਚੀਜ਼ ਹੈ ਜਾਂ ਇਹਨੂੰ ਕਰੋ ਜਾਂ ਹੋਰ?
ਨਹੀਂ ਵੀ ਸਲਾਹ ਇਹ ਦੇ ਕੇ ਜਾਂਦੇ ਆ ਕਿ ਤੁਸੀਂ ਅੱਗੇ ਹੋਰ ਵਧਾਓ,
ਹਾਂਜੀ ਕਈ
ਹੂੰ।
ਕੰਮ ਵਧਾਓ ਤੁਸੀਂ ਵੀ ਵਧੀਆ, ਤੁਹਾਡਾ ਬਹੁਤ ਵਧੀਆ ਕੰਮ ਆ, ਵੀ ਇੱਦਾਂ ਕਹਿ ਕੇ ਜਾਂਦੇ ਆ।
ਹੂੰ। ਹਾਂਜੀ।
ਹਾਂਜੀ, ਸਾਨੂੰ ਆਉਂਦੇ ਸਾਡੇ ਕੋਲ ਬਠਿੰਡੇ ਤੋਂ ਆਉਂਦੇ ਇੱਕ ਦੋ ਘਰ ਪੱਕੇ ਹੀ ਆ, ਉਹ ਔਡਲਾਈਨ ਦੇ ਵਿੱਚ ਆਉਂਦੇ ਹੁੰਦੇ ਆ।
ਹੂੰ। ਹੂੰ।
ਉਹਨਾਂ ਨੇ ਸਾਨੂੰ ਕਾਫੀ ਵਾਰ ਕਹਿ ਤਾ, ਕਹਿੰਦੇ ਵੀ ਤੁਸੀਂ ਵੀ ਬਠਿੰਡੇ ਕਰੋ ਆ ਕੇ, ਇਹ ਵੀ ਬਠਿੰਡੇ ਆ ਜਾਓ, ਕਿਉਂਕਿ ਵੀਰੇ ਜੀ ਅਸੀਂ ਹੁਣ ਕੋਟ ਭਾਰੇ ਤੋਂ ਇੱਥੇ ਪਹਿਲਾਂ ਸ਼ਿਫਟ ਹੋਏ ਆ, ਬਠਿੰਡੇ ਹੋਣਾ ਬਹੁਤ ਔਖਾ ਜੀ।
ਅੱਛਾ। ਹੂੰ। ਹੂੰ। ਔਖਾ।
ਇਸ ਕਰਕੇ ਵੀ ਨਹੀਂ ਅਸੀਂ ਇੱਥੇ ਹੀ ਆ, ਜੇ ਮੰਨ ਕੇ ਚੱਲੋ ਵੀ ਕੁਆਲਿਟੀ ਆ ਤਾਂ ਉਹ ਤਾਂ ਹੀ ਕਹਿ ਰਹੇ ਆ ਕਿ ਤੁਸੀਂ ਇੱਥੇ ਆਓ।
ਹੂੰ।
ਬਹੁਤ ਲੋਕ ਆਉਂਦੇ ਆ ਜੀ ਜਿਹੜੇ ਬਹੁਤ ਪਿਆਰ ਜਤਾ ਕੇ ਜਾਂਦੇ ਆ ਕਿ ਬਹੁਤ ਵਧੀਆ ਹੈ। ਹਾਂਜੀ
ਕਿਵੇਂ ਦੇ ਤਜਰਬੇ ਰਹੇ? ਪਹਿਲਾਂ ਤੁਸੀਂ ਵੈਸੇ ਪ੍ਰਾਈਵੇਟ ਜੋਬ ਕਰਦੇ ਸੀ, ਹੁਣ ਤੁਹਾਡਾ ਇਹ ਆਪਦਾ ਕੰਮ ਆ, ਤੁਸੀਂ ਦੱਸਿਆ ਵੀ ਢਾਬਾ ਕਰਿਆ, ਚਲੋ ਉਹ ਨਹੀਂ ਚੱਲ ਸਕਿਆ, ਹੁਣ ਤੁਸੀਂ ਸਾਲ ਭਰ ਹੋ ਗਿਆ ਇਹ ਕਰ ਰਹੇ ਹੋ, ਤਾਂ ਤਜਰਬੇ ਕਿਵੇਂ ਦੇ ਆ?
ਤਜਰਬੇ ਦਾ ਬਾਈ ਜੀ ਜ਼ਿੰਦਗੀ ਦੇ ਇਹੀ ਹੈ ਜੀ, ਮੰਨ ਕੇ ਚੱਲੋ ਵੀ ਜਿਹੜਾ ਆਪਦਾ ਕੰਮ ਆ ਜੀ ਉਹ ਆਪਦਾ ਹੀ ਆ। ਤੇ ਆਪਾਂ ਤਾਂ ਇਹ ਕਹਿੰਦੇ ਜਿਹੜੇ ਪ੍ਰਾਈਵੇਟ ਜੋਬ ਆ, ਪ੍ਰਾਈਵੇਟ ਜੋਬ ਚਲੋ ਵਧੀਆ ਕਈ ਬੰਦਿਆਂ ਲਈ ਤਾਂ, ਜਿਨ੍ਹਾਂ ਨੂੰ ਨਹੀਂ ਕੰਮ ਮੰਨ ਕੇ ਚਲੋ ਹੋਰ ਨਹੀਂ ਕਰ ਸਕਦੇ, ਚਲੋ ਕਰੀ ਜਾਣ ਵਧੀਆ ਹੈ ਚਲੋ।
ਹੂੰ। ਹਾਂ, ਨਹੀਂ ਕਰ।
ਪਰ ਮੈਂ ਇਹ ਸਮਝਦਾ ਵੀ ਪ੍ਰਾਈਵੇਟ ਨਾਲੋਂ ਜੇ ਕੋਈ ਆਪਦਾ ਹੀ ਕੰਮ ਕੀਤਾ ਜਾਵੇ ਨਾ, ਉਹ ਸਭ ਤੋਂ ਵਧੀਆ ਬੈਸਟ ਕੰਮ ਆ ਜੀ।
ਹੂੰ। ਜਿਵੇਂ ਭੈਣ ਜੀ ਕਿਹਾ ਜਾਂਦਾ ਵੀ ਕੰਮ ਹੈ ਨਹੀਂ, ਆਪਣੇ ਚਰਚਾ ਚੱਲਦੀ ਹੈ, ਰੁਜ਼ਗਾਰ ਹੈ ਨਹੀਂ, ਇਹ ਤੁਸੀਂ ਗੱਲਾਂ ਨੂੰ ਕਿਵੇਂ ਸੋਚਦੇ ਹੋ ਇਹਦੇ ਬਾਰੇ?
ਸੋਚਦੇ ਹਾਂ ਹਾਂਜੀ, ਹੈ ਨੀ ਗਾ ਕੰਮ, ਹੈ ਨੀ ਗਾ। ਜੇ ਕਿ ਬੱਚੇ ਅੱਜ ਅਸੀਂ ਇਹ ਕੰਮ ਤੋਰਿਆ ਕਿ ਆਪਦਾ ਕੋਈ ਕੰਮ ਤੋਰੂਗਾ ਤਾਂ ਉਹਦੇ ਲਈ ਤਾਂ ਕੰਮ ਹੈਗਾ।
ਹੂੰ। ਹੂੰ।
ਅਤੇ ਵੈਸੇ ਅੱਜ ਕੱਲ੍ਹ ਦੇ ਨੌਜਵਾਨਾਂ ਜੋ ਪੜ੍ਹ ਕੇ ਆਈਲੈਟਸ ਕਰਕੇ ਬਾਹਰ ਜਾ ਰਹੇ ਆ, ਕਿ ਇਸ ਤਰ੍ਹਾਂ ਇਸ ਕ ਇੱਥੇ ਕੰਮ ਹੈ ਨਹੀਂ ਗਾ, ਇਸ ਤਰ੍ਹਾਂ ਜਾ ਰਹੇ ਹੋ ਤਾਂ ਹੀ ਜਾ ਰਹੇ ਆ।
ਹੂੰ। ਹੂੰ।
ਹਾਂਜੀ।
ਜੇ ਤੁਸੀਂ ਆਪਦਾ ਕੰਮ ਕਰਨਾ ਉਹਦੇ ਵਾਸਤੇ ਹੈਗਾ।
ਹਾਂ, ਉਹਦੇ ਵਾਸਤੇ ਹੈਗਾ ਜੀ।
ਹਾਂਜੀ।
ਹਾਂਜੀ ਹਾਂਜੀ, ਜਿਵੇਂ ਮੰਨ ਲਓ ਵੀਰ ਜੀ ਤੀਹ ਲੱਖ ਰੁਪਈਆ ਲਾ ਕੇ ਬਾਹਰ ਜਾ ਰਹੇ ਆ ਜੀ, ਤੀਹ ਲੱਖ ਰੁਪਈਆ ਉਹ ਇੱਥੇ ਹੀ ਕਿਤੇ ਲਾਉਣ ਤੇ ਉਹ ਵਧੀਆ ਆਪਦਾ ਏਸੀ ਦੇ ਵਿੱਚ ਬਹਿ ਕੇ ਕਮਾਈ ਕਰਨਗੇ।
ਜਿਵੇਂ ਹੋਰ ਰੇਹੜੀਆਂ ਲਾਉਂਦੇ ਆ, ਫਰੂਟ ਦਾ ਕੰਮ। ਹੂੰ। ਹੂੰ। ਚੱਲ ਸਕਦਾ।
ਕੋਈ ਸਹੀ ਜੇ ਪੰਦਰਾਂ ਲੱਖ ਰੁਪਈਆ ਵੀ ਲਾ ਕੇ ਇੱਥੇ ਕੰਮ ਚਲਾ ਲਵੇ ਸਹੀ ਤਰ੍ਹਾਂ, ਨਾਲੇ ਏ ਸੀ 'ਚ ਬਹਿ ਕੇ ਕੰਮ ਕਰਨਗੇ, ਨਾਲੇ ਵਧੀਆ ਚੱਲੂਗਾ।
ਹਾਂਜੀ
ਹੂੰ।
ਜਿਸ ਨੇ ਇੱਥੇ ਕਰਨਾ, ਜਿਸ ਦਾ ਵੀ ਨਹੀਂ, ਜਿਹਨੂੰ ਦੀਂਦਾ ਵੀ ਇੱਥੇ ਕੰਮ ਹੈ ਨਹੀਂ, ਉਹ ਤਾਂ ਬਾਹਰ ਜਾ ਹੀ ਰਹੇ ਆ।
ਹੂੰ। ਹਾਂਜੀ।
ਹਾਂਜੀ ਹਾਂਜੀ ਵੀਰੇ, ਮੈਂ ਤਾਂ ਇਹੀ ਕਹਿੰਦਾ ਜੀ, ਆਪਦਾ ਕੰਮ ਦੇ ਵਿੱਚ ਫਾਇਦਾ ਏ,
ਫਾਇਦਾ।
ਹੂੰ।
ਆਪਦਾ ਕੰਮ ਕਰਨ। ਐਵੇਂ ਪੰਜਾਬੀਆਂ ਨੇ ਭੇਡ ਚਾਲ ਬਣਾਈ ਆ ਬਾਹਰ ਭੱਜਣ ਜੀ, ਪੈਂਤੀ ਚਾਲੀ ਲੱਖ ਰੁਪਈਆ ਲਾ ਕੇ ਜਾਂਦੇ ਆ, ਪੈਂਤੀ ਚਾਲੀ ਲੱਖ ਰੁਪਈਆ ਇੱਥੇ ਲਾਉਣ ਆਪਦਾ ਕਿਸੇ ਕੰਮ ਤੇ ਲਾਉਣ, ਕੋਈ ਦੁਕਾਨ ਕੋਈ ਸ਼ੋਪ
ਹੂੰ।
ਪੰਜਾਬ ਦਾ ਪੈਸਾ ਪੰਜਾਬ 'ਚ ਰਹਿ ਜੂਗਾ।
ਵਗੈਰਾ ਮੰਨ ਕੇ ਚਲੋ ਇੱਥੇ ਕਰਨ ਤਾਂ ਸਭ ਤੋਂ ਵਧੀਆ। ਜਿਵੇਂ ਹੁਣ ਪੰਜਾਬ ਦਾ ਪੈਸਾ ਆਪਣਾ ਬਾਹਰ ਹੀ ਤੁਰਿਆ ਜਾਂਦਾ।
ਹਾਂ, ਪੈਸੇ ਵੀ ਜਾ ਰਹੇ ਆ, ਬੰਦੇ ਵੀ ਜਾ ਰਹੇ ਆ।
ਹਾਂਜੀ, ਬੰਦੇ ਵੀ ਜਾ ਰਹੇ, ਦੋਨੇ ਕੁਛ ਹੀ ਜਾ ਰਿਹਾ ਜੀ।
ਤੇ ਕੀ ਕੀ ਕੁਝ ਬਣਾਉਣੇ ਹੋ ਭੈਣੇ?
ਐਗ ਰੋਲ ਬਣਾਉਂਦੇ ਹਾਂ, ਬਰਗਰ ਬਣਾਉਂਦੇ ਹਾਂ, ਚਿਕਨ ਰੋਲ ਆ, noodle burger, egg burger, chicken burger, Maggi ਹੈ, ਵੈਜ ਮੈਗੀ, ਮਸਾਲਾ ਮੈਗੀ ਹੈ, chicken Maggi, egg Maggi, paneer Maggi, paneer roll.
ਹੂੰ। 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 ਅੱਛਾ, ਇਹ ਸਾਰੀਆਂ ਚੀਜ਼ਾਂ ਬਣਾਉਂਦੇ।
ਹਾਂਜੀ।
ਹਾਂਜੀ। ਤੇ ਪਰੇਸ਼ਾਨੀ ਤਾਂ ਨਹੀਂ ਆਉਂਦੀ ਮੁਸ਼ਕਲ ਜਾਂ?
ਨਹੀਂ ਜੀ, ਕੋਈ ਪਰੇਸ਼ਾਨੀ ਨਹੀਂ ਆਉਂਦੀ ਗੀ।
ਹੂੰ।
ਉਹਦਾ ਐਕਸਪੀਰੀਅੰਸ ਹੋ ਗਿਆ ਵਾ, ਵਧੀਆ ਚੀਜ਼ ਬਣਾ ਲਈਦੀ ਆ, ਵਧੀਆ ਸਰਵ ਕਰ ਦਈਦੀ ਆ, ਵਧੀਆ ਵੀ thank you like ਵੀ ਕਰਦੇ ਆ ਚੀਜ਼ ਨੂੰ।
ਹੂੰ। ਹੂੰ।
ਹਾਂਜੀ।
ਅੱਗੇ ਕੀ ਸੁਪਨਾ ਬਾਈ ਫਿਰ ਤੁਹਾਡਾ?
ਬਈ ਅੱਗੇ ਤਾਂ ਇਹੀ ਸੁਪਨਾ ਜੀ, ਮੰਨ ਕੇ ਚੱਲੋ ਹੁਣ ਇੱਥੇ ਆ, ਹੌਲੀ ਹੌਲੀ ਇਹਨੂੰ ਅੱਗੇ ਵਧਾਵਾਂਗੇ ਜੀ।
ਹੂੰ।
ਮੰਨ ਕੇ ਚੱਲੋ ਵੀ ਜੂਸ ਦੇ ਵਿੱਚ ਵੀ ਇਹਨੂੰ ਕਨਵਰਟ ਕਰਾਂਗੇ, ਅਗਲੀ ਵਾਰ ਜੂਸ ਦਾ ਵੀ ਕਰਾਂਗੇ ਆਉਂਦੀ ਵੀਰ ਨੂੰ ਗਰਮੀ ਨੂੰ।
ਹੂੰ। ਨਾਲ ਜੂਸ ਦਾ। ਹੂੰ।
ਹਾਂਜੀ ਹਾਂਜੀ, ਜੂਸ ਦਾ ਤੇ ਫਾਸਟ ਫੂਡ ਦਾ ਵਧਾਵਾਂਗੇ ਜੀ ਕੰਮ।
ਅੱਛਾ।
ਹਾਂਜੀ, ਬਾਕੀ ਆਪਣੇ ਪੰਜਾਬੀਆਂ ਦੇ ਰਿਸਪੌਂਸ ਹੋਣਾ ਚਾਹੀਦਾ ਭੈਣ ਭਾਈ ਦਾ ਜੀ, ਸਾਥ ਦੇਣ, ਜਿਹੜੀ ਗੱਲ ਆਪਾਂ ਤਾਂ ਇਹ ਕਹਿੰਦੇ ਆ ਵੀ ਆਪਾਂ ਪ੍ਰਵਾਸੀਆਂ ਨੂੰ ਵੀ ਚਾਹ ਕੇ ਖਾਂਦੇ ਉਹਨਾਂ ਕੋਲੋਂ, ਨਾਲੇ ਆਪਾਂ ਨੂੰ ਪਤਾ ਵੀ ਆਪਾਂ ਹਰ ਰੋਜ਼ ਵੇਖਦੇ ਹਾਂ ਕੀ ਕੁਛ ਉਹ ਖਵਾਉਂਦੇ ਆ, ਕੀ ਕੋ ਗੰਦ।
ਹਾਂ। ਅੱਛਾ। ਹੂੰ।
ਪਹਿਲਾਂ ਆਪਣੇ ਕੋਲੇ ਇੱਦਾਂ ਦੀ ਚੀਜ਼ ਨਹੀਂ ਕਿ ਜੋ ਕੁਛ ਕੁਆਲਿਟੀ ਦਾ ਮਿਲੂਗਾ, ਸਾਫ ਸੁਥਰਾ ਮਿਲੂਗਾ, ਸਾਰੀ ਸੌਸ ਵਗੈਰਾ ਜੋ ਆ ਕੁਆਲਿਟੀ ਦੀ ਮਿਲੂਗੀ, ਬ੍ਰਾਂਡ ਦੀ।
ਹੂੰ।
ਇਸ ਕਰਕੇ ਆਪਾਂ ਤਾਂ ਇਹ ਚਾਹੁੰਦੇ ਆ ਕਿ ਆਪਣੇ ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਜਦੋਂ ਇਕੱਠੇ ਕੰਮ ਕਰਦੇ ਹੋ ਵਧੀਆ ਲੱਗਦਾ ਤੁਹਾਨੂੰ? ਹੂੰ।
ਅੱਗੇ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਮੈਂ ਜੋਬ ਕੀਤੀ ਆ, ਉੱਥੇ ਮੈਂ ਇਕੱਲਾ ਜਾਂਦਾ ਸੀ, ਨਾਲੇ ਉੱਥੇ ਇੱਕ ਤਰ੍ਹਾਂ ਦੇ ਚਲੋ ਕੰਮ ਕਰਦੇ ਸੀਗੇ, ਪਰ ਉਹ ਮਨ ਨਹੀਂ ਲੱਗਦਾ ਜਿੰਨਾ ਇੱਥੇ ਲੱਗਦਾ।
ਹੂੰ।
ਇੱਥੇ ਹੱਦ ਤੋਂ ਜ਼ਿਆਦਾ ਮਨ ਲੱਗਦਾ, ਕਿਉਂਕਿ ਕਿਉਂਕਿ ਮੇਰਾ ਜਿਹੜਾ ਜੀਵਨ ਸਾਥੀ ਉਹ ਚੌਵੀ ਘੰਟੇ ਮੇਰੇ ਕੋਲ ਹੀ ਆ, ਸਾਥ ਹੀ ਆ।
ਹੂੰ। ਹੂੰ।
ਹਾਂਜੀ
ਹੋਰ ਕੁਝ ਕਹਿਣਾ ਭੈਣ ਜੀ?
ਬਸ ਜੀ, ਮੇਰਾ ਤਾਂ ਇਹੀ ਕਹਿਣਾ ਮਾ ਵੀ ਸਾਨੂੰ ਸਪੋਰਟ ਕਰੋ ਤੇ ਵੀ ਪੰਜਾਬੀਆਂ ਨੂੰ ਇਹੀ ਕਹਿਣਾ, ਪੰਜਾਬੀਆਂ ਨੂੰ ਸਪੋਰਟ ਕਰੋ।
ਹੂੰ
ਆਪਾਂ ਪ੍ਰਵਾਸੀਆਂ ਨੂੰ ਸਪੋਰਟ ਕਰਦੇ ਹਾਂ, ਉਹਨਾਂ ਤੋਂ ਖਾਂਦੇ ਹਾਂ ਕਿ ਆਪਾਂ ਸਹੀ ਚੀਜ਼ ਸਫਾਈ ਨਾਲ ਬਣਾਉਂਦੇ ਹਾਂ, ਬਿਲਕੁਲ ਘਰੋਂ ਬਣ ਕੇ ਆਉਂਦੀ ਆ, ਤੇ ਵੀ ਆਪਾਂ ਇਹ ਕਹਿੰਦੇ ਹਾਂ ਵੀ ਸਾਨੂੰ ਸਪੋਰਟ ਕਰੋ।
ਹੂੰ ਹੂੰ ਹੂੰ
ਹਾਂਜੀ।
ਤੇ ਅਸੀਂ ਗੱਲਬਾਤ ਕਰ ਰਹੇ ਸੀ ਹੋਰ ਵੀ, ਜਿਵੇਂ ਅਸੀਂ ਕਈ ਸਟੋਰੀਆਂ ਕੀਤੀਆਂ ਵੀ ਪੰਜਾਬ ਦੇ ਜਿਹੜੇ ਅ, ਨੌਜਵਾਨ ਨੇ ਜਾਂ ਪੰਜਾਬ ਦੇ ਬਾਸ਼ਿੰਦੇ ਨੇ, ਉਹ ਲਗਾਤਾਰ ਜਿਹੜਾ ਹੈਗਾ ਹੁਣ ਕੰਮਾਂ ਵੱਲ ਮੁੜ ਰਹੇ ਨੇ। ਕੰਮ ਤਾਂ ਪਹਿਲਾਂ ਵੀ ਕਰਦੇ ਸੀ, ਪਰ ਜਿਵੇਂ ਫਾਸਟ ਫੂਡ ਜਾਂ ਹੋਰ ਚੀਜ਼ਾਂ ਨੂੰ ਲੈ ਕੇ ਗੱਲ ਚੱਲਦੀ ਸੀ ਪੰਜਾਬ 'ਚ ਵੀ ਇਹ ਕੰਮ ਨਹੀਂ ਹੋਣਾ, ਪਰ ਹੁਣ ਉੱਠ ਰਹੇ ਨੇ ਹੌਲੀ ਹੌਲੀ। ਜਿਹੜਾ ਮਾਹੌਲ ਬਣਿਆ ਇਹ ਚੰਗੀ ਗੱਲ ਹੈ। ਤੇ ਅਸੀਂ ਇਹ ਮੀਆਂ ਬੀਬੀ ਦੀ ਜਿਹੜੀ ਕਹਾਣੀ ਸੀ ਤੁਹਾਡੇ ਸਾਹਮਣੇ ਰੱਖੀ ਹੈ ਵੀ ਕਿਵੇਂ ਇਹਨਾਂ ਨੇ ਢਾਬਾ ਚਲਾਇਆ ਤੇ ਹੁਣ ਇਹ ਫਾਸਟ ਫੂਡ ਦਾ ਜਿਹੜਾ ਕਾਰਨਰ ਚਲਾ ਰਹੇ ਆ। ਧੰਨਵਾਦ।